ਦੇਖੋ ਜੀ, ਇਸ ਤਰ੍ਹਾਂ ਦਾ ਬਿਆਨ ਸੀ ਕਿ ਅਸੀਂ ਪ੍ਰਸ਼ਾਸਨ ਨੂੰ ਆਲਰੇਡੀ ਇੱਕ ਕੇਸ ਸਾਡਾ ਉਹਨਾਂ ਨਾਲ ਚੱਲ ਰਿਹਾ ਡੈਫੇਮੇਸ਼ਨ ਦਾ, ਕਿ ਸਾਨੂੰ ਉਹ ਧਮਕਾ ਰਹੇ ਆ, ਸਾਨੂੰ ਉਹ ਡਰਾ ਰਹੇ ਆ। ਤੇ ਅਸੀਂ ਹੁਣ ਇਹ ਜਿਹੜਾ ਬਿਆਨ ਮੈਂ ਦਿੱਤਾ ਕਿ ਉਹ ਆਪਦੇ ਜ਼ਿੰਮੇਵਾਰ ਇਸ ਕਰਕੇ ਹੋਣਗੇ ਕਿ ਦੇਖੋ, ਜੇ ਹੁਣ ਸਾਡੇ ਕੋਈ ਆ ਕੇ ਸਿਰ 'ਚ ਕੁਝ ਮਾਰੂਗਾ ਤਾਂ ਅਸੀਂ ਉਹਨੂੰ ਕੀ ਰਿਸਪੌਂਡ ਕਰਾਂਗੇ? ਸਤਿ ਸ੍ਰੀ ਅਕਾਲ ਕਵਾਂਗੇ? ਅਸੀਂ ਪੰਜਾਬ ਜਨਮ ਲਿਆ, ਅਸੀਂ ਕੀ ਕਵਾਂਗੇ? ਪ੍ਰਸ਼ਾਸਨ ਨੂੰ ਇਸੇ ਕਰਕੇ ਕਿਹਾ ਕਿ ਉਹਨਾਂ ਤੇ ਪਹਿਲਾਂ ਰੋਕ ਲਾਓ, ਉਹਨਾਂ ਨੂੰ ਰੋਕੋ ਇਸ ਚੀਜ਼ ਤੋਂ ਕਿ ਬਈ ਤੁਸੀਂ ਕਿਉਂ ਬਲੈਕਮੇਲ ਕਰਦੇ ਆ।
ਸਪੀਕਰ ਜੀ, ਸਭ ਤੋਂ ਵੱਡਾ ਸਵਾਲ ਮੇਰਾ ਇਹ ਬਣਦਾ ਹੈਗਾ ਵੀ ਜਿਹੜੀ ਸਟੂਡੈਂਟ ਨੂੰ ਤੁਸੀਂ ਬਾਹਰ ਭੇਜਿਆ, ਉਹ ਮੈਰਿਡ ਸੀ, ਅਨਮੈਰਿਡ ਸੀ?
ਉਹ ਮੈਰਿਡ ਸੀਗੇ ਜੀ।
ਮੈਰਿਡ ਸੀ। ਪੂਰੀ ਫੈਮਿਲੀ ਚਲੀ ਗਈ ਹੈ ਤੁਸੀਂ ਕਹਿ ਰਹੇ ਹੋ?
ਮੈਨੂੰ ਪਤਾ ਲੱਗਿਆ ਕਿ ਉਹਦਾ ਹਸਬੈਂਡ ਵੀ ਹੁਣ ਕਿਸੇ ਹੋਰ ਏਜੰਟ ਦੇ ਜ਼ਰੀਏ ਚਲਾ ਗਿਆ।
ਚਲਾ ਗਿਆ। ਉਹਨਾਂ ਨੇ ਤੁਹਾਡੇ ਕਿਤੇ ਅਪਰੋਚ ਕੀਤੀ ਵੀ ਸਾਡੇ ਨਾਲ ਠੱਗੀ ਵੱਜੀ ਆ? ਉਹ ਜਿਹੜਾ ਸਟੂਡੈਂਟ ਗਿਆ, ਜਿਹੜਾ ਐਗਰੀਮੈਂਟ ਕਰਕੇ ਗਿਆ, ਤੁਹਾਨੂੰ ਸਾਈਨ ਕਰਕੇ ਗਿਆ ਹੈਗਾ?
ਨਹੀਂ, ਸਾਡੇ ਨਾਲ ਸਟੂਡੈਂਟ ਨੇ ਕਦੇ ਅਪਰੋਚ ਨਹੀਂ ਕੀਤੀ। ਸਾਨੂੰ ਨਹੀਂ ਪਤਾ ਇਹ ਬੰਦਾ ਜਿਹੜਾ ਹੁਣ ਬੋਰਡ ਚੱਕ ਕੇ ਖੜਦਾ ਵਾ, ਜਿਹੜਾ ਉਸ ਲੜਕੀ ਦੇ ਨਾਮ ਤੇ ਸਾਨੂੰ ਬਲੈਕਮੇਲ ਕਰਦਾ, ਕਿ ਉਹ ਕੌਣ ਆ, ਉਹਦਾ ਭਰਾ ਵਾ, ਕੌਣ ਆ, ਸਾਨੂੰ ਇਸ ਬਾਰੇ ਜਾਣਕਾਰੀ ਨਹੀਂ।
ਤੁਸੀਂ ਉਹ ਲੜਕੀ ਨਾਲ ਸੰਪਰਕ ਕੀਤਾ ਵੀ ਹੈ ਤੁਹਾਡੇ ਕੇ?
ਸਾਡੇ ਕੋਲ ਉਹਦਾ ਕੋਈ ਨਾ ਤਾਂ ਕੰਟੈਕਟ ਆ, ਨਾ ਅਸੀਂ ਸੰਪਰਕ ਕੀਤਾ।
ਅੱਛਾ, ਇਹ ਤੁਹਾਨੂੰ ਪਤਾ ਹੀ ਨਹੀਂ ਵੀ ਉਹ ਕੌਣ ਹੈ ਲੜਕੀ ਦਾ?
ਉਹਨਾਂ ਦਾ ਪਿੰਡ, ਨਾਂ, ਪਤਾ, ਐਡਰੈਸ ਸਾਰਾ।
ਨਾਲੇ ਤੁਸੀਂ ਕਹਿੰਦੇ ਤੁਹਾਡੇ ਕੋਲ ਸਾਰਾ ਰਿਕਾਰਡ ਹੁੰਦਾ ਹੈ।
ਸਪੀਕਰ ਜੀ, ਜੇ ਇਮੀਗ੍ਰੇਸ਼ਨ ਇਸ ਗੱਲ ਦੀ ਜਾਂਚ ਕਰੇ ਤਾਂ ਡਿਗਰੀ ਨਕਲੀ ਸੀ, ਤੁਹਾਨੂੰ ਲੱਗਦਾ ਕਿ ਇਮੀਗ੍ਰੇਸ਼ਨ ਉਹਨੂੰ ਰਿਪੋਰਟ ਕਰ ਸਕਦਾ ਕੈਨੇਡਾ ਗਵਰਨਮੈਂਟ?
ਦੇਖੋ ਜੀ, ਕਰਨਾ ਤਾਂ ਚਾਹੀਦਾ, ਕਿਉਂਕਿ ਸਾਨੂੰ ਵੀ ਨਹੀਂ ਪਤਾ ਇਸ ਗੱਲ ਦਾ ਕਿ ਉਹ ਕੀ ਡਾਕੂਮੈਂਟ ਬੱਚਾ ਦੇ ਰਿਹਾ, ਕਿੱਥੋਂ ਉਹ ਬਣੀ ਹੈ, ਉਹਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਜੇ ਸਾਡੇ ਵਿੱਚ ਕਿਤੇ ਕਹਿਣਾ, ਸਾਨੂੰ ਉਹ ਜਿੱਥੇ ਮਰਜ਼ੀ ਖੜਾ ਕਰ ਦਿਓ।
ਪਰ ਤੁਸੀਂ ਹੁਣੇ ਹੁਣੇ
ਸਪੀਕਰ, ਤੁਸੀਂ ਕਿਹਾ ਵੀ ਹਿਮਾਚਲ ਦੀ ਯੂਨੀਵਰਸਿਟੀ ਤੋਂ ਡਿਗਰੀਆਂ ਬਣਦੀਆਂ, ਉਹ ਤੁਹਾਨੂੰ ਜਾਣਕਾਰੀ ਹੈ ਕਿ ਕਿੱਥੋਂ ਬਣਦੀ ਹੈ, ਕਿੱਥੋਂ ਨਹੀਂ ਬਣਦੀ?
ਦੇਖੋ ਜੀ, ਮੈਨੂੰ ਜਾਣਕਾਰੀ ਨਹੀਂ ਕਿੱਥੋਂ ਬਣਦੀ ਹੈ, ਪਰ ਇੱਕ ਮੈਂ ਵੀਡੀਓ ਪੋਸਟ ਕੀਤੀ ਸੀ ਅੱਜ ਤੋਂ 2 ਤੋਂ 2.5 ਸਾਲ ਪਹਿਲਾਂ। ਇੱਕ ਡਿਗਰੀ ਸੀ ਹਿਮਾਚਲ ਦੀ, ਜੋ ਬੱਚੇ ਨੇ ਆਪਦੀ ਫਾਈਲ ਚਲਾਈ ਸੀ, ਉਹਦਾ ਇੱਕ ਰਿਫਿਊਜ਼ਲ ਲੈਟਰ ਆਇਆ ਸੀ, ਜਿਹ 'ਚ ਐਮਬੈਸੀ ਨੇ ਸਾਫ਼-ਸਾਫ਼ ਲਿਖਿਆ ਸੀ ਕਿ ਹਿਮਾਚਲ ਦੀ ਇਹ ਯੂਨੀਵਰਸਿਟੀ ਡਿਗਰੀ ਜਾਅਲੀ ਹੈ, ਇਸ ਕਰਕੇ ਅਸੀਂ ਬੱਚੇ ਨੂੰ ਬੈਨ ਕਰ ਰਹੇ ਹਾਂ। ਮੈਂ ਫਿਰ ਉਹ ਬੱਚਾ ਮੇਰੇ ਕੋਲੇ ਆਇਆ ਜਦੋਂ ਰਿਫਿਊਜ਼ਲ ਲੈ ਕੇ, ਜੀ ਮੇਰਾ ਬੈਨ ਲੱਗ ਗਿਆ, ਮੇਰਾ ਕਿਸੇ ਏਜੰਟ ਨੇ ਜਾਅਲੀ ਡਿਗਰੀ ਬਣਾਈ ਸੀ। ਮੈਂ ਫਿਰ ਉਹ 'ਤੇ ਵੀਡੀਓ ਪਾਈ ਸੀ ਕਿ ਬਈ ਆਹ ਇੱਕ ਦੋ ਯੂਨੀਵਰਸਿਟੀਆਂ ਹੈਗੀਆਂ, ਰਿਫਿਊਜ਼ਲ ਲੈਟਰ ਦੀ ਵੀਡੀਓ ਚਲਾਇਆ ਸੀ।
ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਕਿ 2-2 ਕਰੋੜ ਰੁਪਇਆ ਉਹਨਾਂ ਯੂਨੀਵਰਸਿਟੀਆਂ ਨੂੰ ਜਾਂਦਾ ਹੈ, 40-40 ਹਜ਼ਾਰ ਰੁਪਏ ਦੇ ਕੇ ਡਿਗਰੀਆਂ ਬਣਾਉਂਦੇ ਆ, ਉਹਦੇ 'ਚ ਕੋਈ ਸੱਚਾਈ ਹੈ?
ਪੂਰੀ ਸੱਚਾਈ ਹੈ, ਜਿਹਨੂੰ ਮਰਜ਼ੀ ਪੁੱਛ ਲਓ ਜਾ ਕੇ, ਪੰਜਾਬ ਦੇ ਲੋਕਾਂ ਨੂੰ ਪੁੱਛੋ। ਮੈਨੂੰ ਪੰਜਾਬ ਦੇ ਲੋਕਾਂ ਨੇ ਦੱਸਿਆ, ਮੈਨੂੰ ਕਿੱਥੋਂ ਪਤਾ ਲੱਗ ਗਿਆ?
ਫਿਰ ਇਹ ਏਜੰਟ ਕੇਸ ਕਿਉਂ ਅਪਲਾਈ ਕਰਦੇ ਨੇ? ਡਿਗਰੀ ਜਿਹੜੀ ਜਾਲੀ ਹੁੰਦੀ ਹੈ, ਫਿਰ ਏਜੰਟ ਕਿਉਂ ਕੇਸ ਅਪਲਾਈ ਕਰਦੇ ਨੇ ਉਹਨਾਂ ਫਿਰ?
ਨਹੀਂ, ਏਜੰਟ ਹੀ ਡਿਗਰੀ, ਠੱਗ ਏਜੰਟ ਹੀ ਡਿਗਰੀ ਬਣਾਉਂਦੇ ਆ, ਕੇਸ ਤਾਂ ਉਹਨਾਂ ਨੇ ਅਪਲਾਈ ਕਰਨ ਵਾਸਤੇ ਡਿਗਰੀ ਬਣਾਉਂਦੇ ਆ।
ਤੁਸੀਂ ਕਹਿੰਦੇ ਹੋ ਕਿ ਜਿਹਨਾਂ ਦੀ ਜਾਲੀ ਡਿਗਰੀ ਉਹਨਾਂ ਤੇ ਕਾਰਵਾਈ ਹੋਵੇ।
ਅੱਛਾ, ਇਹ ਏਜੰਟ ਹੀ ਡਿਗਰੀਆਂ ਬਣਵਾਉਂਦੇ ਆ?
ਕਾਰਵਾਈ ਹੋਣੀ ਚਾਹੀਦੀ।
ਏਜੰਟ ਹੀ ਡਿਗਰੀਆਂ ਬਣਵਾਉਂਦੇ ਆ?
ਮੋਸਟਲੀ ਏਜੰਟ ਹੀ ਡਿਗਰੀਆਂ ਲਈ ਪ੍ਰੈਫਰ। ਬੱਚਾ ਆ ਕੇ ਕਹਿੰਦਾ ਨਾ ਕਿ ਮੇਰਾ ਗੈਪ ਆ ਜੀ, ਮੇਰਾ ਬਣਦਾ ਨਹੀਂ, ਮੈਨੂੰ ਜਿਵੇਂ ਮਰਜ਼ੀ ਕੱਢ ਦਿਓ। ਏਜੰਟ ਕਹਿੰਦਾ ਕੱਢ ਤਾਂ ਦੇਊਂਗਾ, 2.5 ਲੱਖ ਰੁਪਏ ਲੱਗੂ, ਡਿਗਰੀ ਦਿਓ। ਇਹ ਤਾਂ ਗੱਲਾਂ ਮੈਂ ਆਮ 2-3 ਸਾਲਾਂ ਤੋਂ ਬੋਲ ਰਿਹਾ।
ਸਿੰਘ ਜੀ, ਇੱਕ ਗੱਲ ਆ, ਤੁਸੀਂ ਕਿਹਾ ਕਿ ਡਾਕੂਮੈਂਟ ਜਿਹੜੇ ਜਦੋਂ ਜਾਲੀ ਹੋਣਗੇ ਤਾਂ ਇਮੀਗ੍ਰੇਸ਼ਨ ਰਿਪੋਰਟ ਕਰ ਸਕਦਾ, ਪਰ ਮੈਂ ਪੁੱਛਣਾ ਚਾਹੁੰਦਾ ਸਾਰੇ ਕੰਸਲਟੈਂਟ ਨੂੰ ਫੋਨ ਹੋਗੀ ਕਿ ਜਦੋਂ ਡਾਕੂਮੈਂਟ ਬੱਚਾ ਲੈ ਕੇ ਆਉਂਦਾ ਤਾਂ ਉਦੋਂ ਡਾਕੂਮੈਂਟ ਵੈਰੀਫਾਈ ਨਹੀਂ ਹੁੰਦੇ? ਪਲੱਸ 2, 10th ਦੇ ਜਿਹੜੇ ਬੀਏ ਦੇ, ਕੋਈ ਵੀ ਗ੍ਰੈਜੂਏਸ਼ਨ ਵੈਰੀਫਾਈ ਨਹੀਂ ਹੁੰਦੇ ਏਜੰਟ ਵੱਲੋਂ?
ਇਹ ਜੀ ਸਮਝ ਨਹੀਂ ਆਉਂਦੀ ਕਿ ਐਮਬੈਸੀ ਪਹਿਲਾਂ ਵੈਰੀਫਾਈ ਕਿਉਂ ਨਹੀਂ ਕਰਦੀ। ਜਦੋਂ ਵੀਜ਼ਾ ਬੱਚੇ ਨੇ ਅਪਲਾਈ ਕੀਤਾ, ਜੇ ਉਹਦੇ ਡਾਕੂਮੈਂਟ ਜਾਲੀ, ਉਹਨੂੰ ਉਦੋਂ ਹੀ ਬੈਨ ਕਰਕੇ, ਪਰ ਕਰਦੀ ਵੀ ਆ, ਪਰ ਵਿੱਚੋਂ ਨਿਕਲ ਜਾਂਦੇ ਕੇਸ, ਪਤਾ ਨਹੀਂ ਕਿਵੇਂ ਨਿਕਲ ਜਾਂਦੇ। ਇਸੇ ਚੀਜ਼ ਦਾ ਠੱਗ ਏਜੰਟ ਫਾਇਦਾ ਚੱਕਦੇ ਆ ਕਿ ਨਿਕਲ ਜਾ, ਜੇ ਸਾਡਾ ਨਿਕਲ ਗਿਆ ਤਾਂ।
ਤੇ ਤੁਹਾਡਾ ਕਹਿਣ ਦਾ ਮਤਲਬ ਇਹ ਅੰਬੈਸੀ ਚ
ਤੁਸੀਂ ਹੁਣੇ ਕਿਹਾ ਕਿ ਉਹਦੀ ਜਾਲੀ ਡਿਗਰੀ ਹੈ, ਮੈਨੂੰ ਪਤਾ ਨਹੀਂ, ਪਰ ਆਪਣੇ ਸੰਬੋਧਨ ਦੇ ਵਿੱਚ ਤੁਸੀਂ 10 ਮਿੰਟ ਪਹਿਲਾਂ ਇਹ ਕਹਿ ਕੇ ਚੁੱਕੇ ਹੋ ਕਿ ਸਾਨੂੰ ਪਤਾ ਸੀ ਉਹਦੀ ਜਾਲੀ ਡਿਗਰੀ ਹੈ ਤੇ ਅਸੀਂ ਉਹਨੂੰ ਪ੍ਰਾਈਵੇਟ ਜਿਹੜੇ ਉੱਥੇ ਮਤਲਬ ਦਾਖਲਾ ਕਰਵਾਇਆ।
ਕਾਲਜ ਦੇ ਵਿੱਚ?
ਮੈਂ ਤੁਹਾਨੂੰ ਉਹੀ ਗੱਲ ਦੱਸ ਰਿਹਾ ਕਿ ਜਦੋਂ ਬੱਚੇ ਦੀ ਹਿਮਾਚਲ ਤੋਂ ਡਿਗਰੀ ਬਣੀ ਹੋਵੇ ਨਾ ਜਾਂ ਡਿਗਰੀ ਉਹਦੀ ਹਿਮਾਚਲ ਦੀ ਹੋਵੇ, ਬਹੁਤ ਸਾਰੇ ਕਾਲਜਿਸ ਇਸ ਚੀਜ਼ ਨੂੰ ਅਸੈਪਟ ਨਹੀਂ ਕਰਦੇ। ਸਾਨੂੰ ਇਸ ਗੱਲ ਦਾ ਪਤਾ ਸੀ ਕਿ ਇਹ ਡਿਗਰੀ ਅਸੈਪਟ ਨਹੀਂ ਹੋਣੀ, ਕਿਉਂਕਿ ਇਸ ਯੂਨੀਵਰਸਿਟੀ ਦੀਆਂ ਆਲਰੇਡੀ ਬੈਨ ਲਾ ਰਹੇ ਆ, ਤਾਂ ਅਸੀਂ ਉਹਨੂੰ ਉਸ ਤਰੀਕੇ ਦਾ ਕਾਲਜ ਰੈਕਮੈਂਡ। ਪਰ ਜਿਹੜੀ ਡਿਗਰੀ ਜਾਅਲੀ, ਉਹਨਾਂ ਨੇ ਆਪ ਸਾਨੂੰ ਕਨਫਰਮ ਕੀਤਾ। ਬੱਚੇ ਇੱਥੇ ਕਾਲਜ ਵਾਲੇ ਖੜ੍ਹੇ ਆ, ਕਾਲਜ ਕੋਲੇ ਇਹ ਕਨਫੈਸ਼ਨ ਉਹਨਾਂ ਨੇ ਦਿੱਤਾ।
ਲੜਕੀ ਦਾ ਕਿੰਨੇ ਵਾਰੀ ਵੀਜ਼ਾ ਪਹਿਲਾਂ ਰਿਫਿਊਜ਼ ਹੋਇਆ?
ਮੈਨੂੰ ਲੱਗਦਾ ਇੱਕ ਵਾਰੀ ਪਹਿਲਾਂ ਰਿਫਿਊਜ਼ ਸੀਗਾ ਜੀ, ਫਿਰ ਇੱਕ ਵਾਰੀ ਅਸੀਂ ਅਪਲਾਈ ਕੀਤਾ, ਫਿਰ ਉਹ 'ਤੇ ਰਿਫਿਊਜ਼ਲ ਆ ਗਈ। ਅਸੀਂ ਬੱਚੇ ਨੂੰ ਨਹੀਂ ਦੱਸਿਆ ਇਸ ਕਰਕੇ ਕਿ ਹਾਂਜੀ, ਕਾਰਨ ਤਾਂ ਜੀ ਕੋਈ ਕੁਛ ਵੀ ਹੋ ਸਕਦਾ, ਹੁਣ ਕਹਿ ਨਹੀਂ ਸਕਦੇ, ਕੋਈ ਡਾਕੂਮੈਂਟ ਸੈਟ ਅਸੀਂ।
ਕੀ ਕਾਰਨ ਕੀ ਰਿਹਾ ਜੀ ਰਿਫਿਊਜ਼ ਦਾ? ਕਾਰਨ ਕੀ ਰਿਹਾ?
ਜੀ, ਇੱਕ ਤੁਸੀਂ ਹੋਰ ਗੱਲ ਕਹੀ ਹੈ ਕਿ ਵਰਕ ਪਰਮਿਟ ਕੋਈ ਵੀ ਏਜੰਟ ਨਹੀਂ ਲਗਾ ਸਕਦਾ।
ਹਾਂਜੀ,
ਕੀ ਆਮ ਤੌਰ ਤੇ ਲਿਖਿਆ ਹੁੰਦਾ ਹੈ, ਹਰ ਇਮੀਗ੍ਰੇਸ਼ਨ ਸੈਂਟਰ ਦੇ ਬਾਹਰ ਵਰਕ ਪਰਮਿਟ ਲਗਾਇਆ ਜਾਂਦਾ ਹੈ ਜਾਂ ਇਮੀਗ੍ਰੇਸ਼ਨ।
LMIA ਹੋ ਗਈ, ਹੋ ਗਿਆ। ਦੇਖੋ ਜੀ, ਇਹੀ ਤਾਂ ਤਰਾਸਦੀ ਆ ਪੰਜਾਬ ਸਰਕਾਰ ਨੂੰ, ਇਹੀ ਤਾਂ ਅਪੀਲ ਆ ਸਾਡੀ ਕਿ ਬਈ ਇਹਨਾਂ ਏਜੰਟਾਂ 'ਤੇ ਜਿਹੜੇ ਵਰਕ ਪਰਮਿਟ ਦਾ ਕੰਮ ਕਰਦੇ ਆ, ਇਹਨਾਂ 'ਤੇ ਕਾਰਵਾਈ ਕਰੋ। ਜਿਹੜੇ ਕਹਿੰਦੇ ਆ ਕਿ ਵੀ ਹਾਂ LMIA 'ਤੇ ਭੇਜ ਦਾਂਗੇ, 5 ਬੈਂਡ 'ਚ ਭੇਜ ਦਾਂਗੇ, ਟਰੱਕ ਦੀ LMIA ਆ ਗਈ ਸਾਡੇ ਕੋਲੇ, ਪ੍ਰੀ ਅਪਰੂਵਡ ਆ ਗਈਆਂ, ਆਹ ਆ ਗਿਆ, ਜੋ ਆ ਗਿਆ। ਇਹਨਾਂ ਕੋਲ ਅਥਾਰਟੀ ਕੀ ਆ ਕਿ ਪੰਜਾਬ 'ਚ ਬੈਠੇ ਤੇ ਕਿਸੇ ਬਾਹਰ ਦੀ ਕੰਮ ਦੁਨੀਆ ਦੇ ਵਿੱਚ, ਕਿਸੇ ਦੇਸ਼ ਦੇ ਵਿੱਚ, ਕਿਸੇ ਕੰਪਨੀ ਦੇ ਵਿੱਚ ਕਿਸੇ ਨੂੰ ਕੰਮ ਦਵਾ ਦੇਣ, ਇੰਟਰਵਿਊ ਲੈ ਲੈਣ?
ਜਿਹੜਾ ਐਕਟ ਸੀਗਾ ਸਰ, ਜਿਹੜਾ ਬੱਚਾ ਸੀਗਾ, ਜਿਹਦਾ ਪੂਰੇ ਆਲ ਓਵਰ ਪੰਜਾਬ ਨਹੀਂ ਕਰ ਸਕਦੇ, ਆਲ ਓਵਰ ਇੰਡੀਆ ਨਹੀਂ ਕਰ ਸਕਦੇ, ਪਰ
ਨਹੀਂ, ਆਲ ਓਵਰ ਇੰਡੀਆ ਦੇ ਵਿੱਚ ਨਾ ਇੱਕ ਮੈਨ ਪਾਵਰ ਦਾ ਲਾਇਸੈਂਸ ਆ ਇੰਡੀਅਨ ਗੌਰਮੈਂਟ ਦਾ। ਜੇ ਤੁਸੀਂ ਕਿਸੇ ਬੰਦੇ ਨੂੰ ਇੱਥੋਂ ਬਾਹਰ ਭੇਜਣਾ ਵਾ, ਭੇਜ ਕੇ ਉਹਨੂੰ ਉੱਥੇ ਕੰਮ ਦਿਵਾਉਣਾ, ਵਰਕ ਪਰਮਿਟ ਦਿਵਾਉਣਾ, ਉਹਦੇ ਲਈ ਮੈਨ ਪਾਵਰ ਦਾ ਲਾਇਸੈਂਸ ਲੈਣਾ ਪੈਂਦਾ, ਜਿਹਦੇ ਲਈ ਸਰਕਾਰ ਨੂੰ ਕੁਝ ਡਿਪੋਜ਼ਿਟ ਵੀ ਦੇਣਾ ਪੈਂਦਾ ਕਿ ਜੇ ਕੱਲ੍ਹ ਨੂੰ ਬੰਦਾ ਭੱਜ ਜੇ, ਠੱਗੀ ਕਰ ਜੇ, ਉਹ ਡਿਪੋਜ਼ਿਟ ਉਹਦਾ ਪਿਆ ਹੋਵੇ ਸਰਕਾਰ ਕੋਲੇ। ਕਿਸੇ ਕੋਲੇ ਹੈਗੇ ਆ ਲਾਇਸੈਂਸ, ਬਹੁਤ ਘੱਟ ਲੋਕਾਂ ਕੋਲ ਮੈਨ ਪਾਵਰ ਦਾ ਲਾਇਸੈਂਸ ਆ। ਲੋਕ ਇਹ ਚੈੱਕ ਹੀ ਨਹੀਂ ਕਰਦੇ ਕਿ ਵੀ ਜਿਹੜੇ ਬੰਦੇ ਤੁਸੀਂ ਵਰਕ ਪਰਮਿਟ ਲਾ ਰਹੇ ਕੋਈ ਮੈਨ ਪਾਵਰ ਲਾਇਸੈਂਸ ਹੈ। ਨਾਰਮਲ ਜਿਹੜਾ DC office ਤੋਂ ਲਾਇਸੈਂਸ ਬਣਦਾ, ਉਹ ਤਾਂ ਸਿਰਫ ਕੰਸਲਟੇਸ਼ਨ ਕਰ ਸਕਦੇ ਸਟੱਡੀ ਵੀਜ਼ਾ ਦੀ, ਵਿਜ਼ਟਰ ਵੀਜ਼ਾ ਦੀ। ਅਸੀਂ ਤਾਂ ਬੱਚੇ ਫਾਈਲ ਵੀ ਬੱਚੇ ਨੂੰ ਕਹਿੰਦੇ ਕੋਲੇ ਬਹਿ ਕੇ ਤੂੰ ਆਪ ਲਾ ਬਈ, ਅਸੀਂ ਤੈਨੂੰ ਦੱਸ ਦਿੰਦੇ, ਤੇਰੀ ਗਾਈਡ ਕਰ ਦਿੰਦੇ ਤੈਨੂੰ।
ਤੁਸੀਂ ਇਹ ਵੀ ਕਹਿਣਾ ਕਿ ਜਿਹੜੇ ਲਾਇਸੈਂਸ ਬਣਦੇ ਆ ਡੀਸੀ ਆਫਿਸ ਤੋਂ, ਉਹਦੇ ਵਿੱਚ ਵੀ ਬਹੁਤ ਈਜ਼ੀ ਪ੍ਰੋਸੈਸ ਹੈ, ਕੋਈ ਵੈਰੀਫਿਕੇਸ਼ਨ ਨਹੀਂ ਹੁੰਦੀ, ਕੌਣ ਕਰ ਰਿਹਾ
ਲਾਸਟ ਤੇ ਬਾਈ।
ਈਜ਼ੀ
ਕੋਈ।
50 ਰੁਪਏ, 50,000 ਰੁਪਏ ਜਮ੍ਹਾਂ ਕਰਾ ਕੇ ਲੈ ਲਓ।
ਦੇਖੋ ਜੀ, ਹਾਂ, 50,000 ਰੁਪਈਆ ਜਿਹੜੀ ਰੈੱਡ ਕ੍ਰੋਸ ਦੀ ਫੀਸ ਹੁੰਦੀ। ਸਿਰਫ ਮੈਨੂੰ ਡੀਫੇਮ ਕਰਨ ਦੀ ਕੋਸ਼ਿਸ਼ ਆ, ਕਿਉਂਕਿ ਸਾਰਿਆਂ ਨੂੰ ਪਤਾ ਕਿ ਪਿਛਲੇ ਸਮਿਆਂ ਦੇ ਵਿੱਚ ਮੈਂ ਠੱਗ ਏਜੰਟਾਂ ਦੇ ਵਿਰੁੱਧ ਵੀ ਬੋਲਦਾ ਆਇਆ ਅਤੇ ਕੁਝ ਕੁ ਇਹੋ ਜਿਹੇ ਬੰਦੇ ਹੈਗੇ ਆ ਪਾਵਰਫੁੱਲ ਜੋ ਮੈਨੂੰ ਬਦਨਾਮ ਕਰਨਾ ਚਾਹੁੰਦੇ ਆ, ਜੋ ਚਾਹੁੰਦੇ ਆ ਕਿ ਵੀ ਇਹਦਾ ਕੰਮ ਥੋੜ੍ਹਾ ਜਿਹਾ ਘੱਟ ਜੇ, ਪਰ ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਤਾਂ ਕਦੇ ਹੋ ਨਹੀਂ ਸਕਦਾ, ਇਹ ਉਹਨਾਂ ਦਾ ਵਹਿਮ ਆ। ਅਤੇ ਜਿਹੜੇ ਬਲੇਮ ਆ 25 ਲੱਖ ਦੀ ਠੱਗੀ ਦੇ, ਮੈਂ ਆਲਰੇਡੀ ਸਾਰੀ ਕਾਨਫਰੰਸ ਦੇ ਵਿੱਚ ਕਲੀਅਰ ਕਰ ਚੁੱਕਾ। ਇਹ ਬਿਲਕੁਲ ਬੇਬੁਨਿਆਦ ਇਲਜ਼ਾਮ ਆ। ਇਹ ਬੱਚੇ ਦਾ ਅਸੀਂ ਵੀਜ਼ਾ ਅਪਲਾਈ ਕੀਤਾ ਸੀਗਾ, ਬੱਚੇ ਦੀ ਜਾਅਲੀ ਡਿਗਰੀ ਬਣਾ ਕੇ ਕਿਤੋਂ ਲੈ ਕੇ ਆਇਆ ਸੀਗਾ, ਠੀਕ ਹੈ, ਅਤੇ ਉਸ ਤੋਂ ਬਾਅਦ ਅਸੀਂ ਇਹਦਾ ਵੀਜ਼ਾ ਅਪਲਾਈ ਕੀਤਾ ਅਤੇ ਵੀਜ਼ਾ ਅਪਲਾਈ ਕਰਕੇ ਇਹਦੇ ਨਾਲ ਐਗਰੀਮੈਂਟ ਬਣਿਆ ਕਿ ਵੀਜ਼ਾ ਆਉਣ ਤੋਂ ਬਾਅਦ ਹੀ ਤੇਰੇ ਤੋਂ ਪੈਸੇ ਲਏ ਜਾਣਗੇ, ਜਿਹਦਾ ਬਕਾਇਦਾ ਸਾਰਾ ਇੱਕ ਨੋਟਰਾਈਜ਼ਡ ਸਾਡੇ ਕੋਲ ਸਟਾਂਪ 'ਤੇ ਐਗਰੀਮੈਂਟ ਹੈਗਾ, ਜਿਹਦੇ 'ਚ ਲਿਖਿਆ ਕਿ ਵੀ ਇੰਨੇ ਦਾ ਤੁਹਾਡੀ ਡੀਲ ਆ, ਇੰਨੇ ਤੁਸੀਂ ਬਾਅਦ 'ਚੋਂ ਪੈਸੇ ਦੇਣੇ ਆ। ਜਦੋਂ ਬੱਚਾ ਪੈਸੇ ਦੇ ਦਿੰਦਾ, ਬਾਹਰ ਜਾਣ ਦੀ ਤਿਆਰੀ ਕਰਦਾ, ਅਸੀਂ ਫਿਰ ਵੀ ਕਨਫਰਮ ਕਰਦੇ ਹਾਂ ਕਿ ਯਾਰ ਬੱਚਾ ਕਿਤੇ ਨਾ ਕਿਤੇ ਵਹਿਮ 'ਚ ਨਾ ਰਹਿ ਜਾਏ, ਉਹਨੂੰ ਕਾਲਜ ਨਹੀਂ ਪਤਾ ਜਾਂ ਮੈਨੂੰ ਇਹ ਨਹੀਂ ਪਤਾ ਕਿ ਮੇਰਾ ਕੋਰਸ ਕਿਹੜਾ ਜਾਂ ਮੈਨੂੰ ਬਾਅਦ 'ਚ ਮੈਨੂੰ ਠੱਗ ਲਿਆ, ਮੈਨੂੰ ਝੂਠੀ ਜਗ੍ਹਾ 'ਤੇ ਭੇਜਤਾ। ਉਹ ਵੀ ਸਾਰਾ ਕਾਲਜ ਵਗੈਰਾ ਦੱਸ ਕੇ ਉਹਨਾਂ ਬੱਚਿਆਂ ਦੇ ਅੰਗੂਠੇ ਵੀ ਲੱਗੇ ਹੋਏ ਆ ਅਤੇ ਸਿਗਨੇਚਰ ਵੀ ਆ, ਜਿਹਦੇ 'ਚ ਸਾਫ਼ ਸਾਫ਼ ਲਿਖਿਆ ਕਿ ਆਹ ਤੁਹਾਡਾ ਕਾਲਜ ਆ ਕਿ ਕੈਨੇਡਾ, ਕਿਉਂਕਿ ਸਾਨੂੰ ਪਤਾ ਹੁੰਦਾ ਕਿ ਬੱਚਾ ਜਦੋਂ ਚਲਾ ਜਾਂਦਾ ਨਾ, ਬਾਅਦ 'ਚ ਉਹਨਾਂ ਨੂੰ ਚੱਕ ਪੋ ਕਰਨ ਵਾਲੇ ਬਹੁਤ ਹੋ ਜਾਂਦੇ ਆ ਕਿ ਫਿਰ ਬਾਅਦ 'ਚ ਬੱਚਾ ਸਾਨੂੰ ਇਹ 'ਚ ਵੀ ਅਸੀਂ ਇਹ ਵੀ ਲਿਖਾਇਆ ਕਿ ਕੈਨੇਡਾ ਪਹੁੰਚਣ ਤੋਂ ਬਾਅਦ ਬੱਚਾ ਕਦੇ ਵੀ ਸਾਡੇ ਤੋਂ ਪੈਸੇ ਦੀ ਡਿਮਾਂਡ ਨਾ ਕਰੇ। ਅੱਜ ਜੇ ਉਹਨੂੰ ਕੋਈ ਪ੍ਰੋਬਲਮ ਆ, ਸਾਨੂੰ ਦੱਸ ਦੇਵੇ, ਅਸੀਂ ਆਪਦਾ ਵੀਜ਼ਾ ਰੱਖ ਲਈਏ, ਬੱਚਾ ਆਪਦਾ ਆਪਦਾ ਘਰੇ ਰਵੇ ਤੇ ਅਸੀਂ ਉਹ ਤੋਂ ਪੈਸੇ ਲੈਣਾ।
ਕਿੱਥੋਂ ਦੇ ਰਹਿਣ ਵਾਲੇ ਆ?
ਇਹ ਮੈਨੂੰ ਲੱਗਦਾ ਮੋਗੇ ਦੇ ਰਹਿਣ ਵਾਲੇ ਆ ਜੀ।
ਕਿੰਨੇ 'ਚ ਗੱਲ ਹੋਈ ਸੀ?
ਇਹਨਾਂ ਨਾਲ 15 ਲੱਖ 50 ਹਜ਼ਾਰ ਦੀ ਗੱਲ ਹੋਈ ਸੀ, 50,000 ਐਡਵਾਂਸ ਸੀ, 15 ਲੱਖ ਅਸੀਂ ਬਾਅਦ ਚੋਂ ਲਿਆ। ਪਰ ਜਿਹੜਾ
ਜਿਹੜਾ ਹੁਣ ਵੀਜ਼ਾ ਲਾ ਕੇ ਦਿੱਤਾ, ਇਹ ਜਾਲੀ ਡਿਗਰੀ ਤੇ ਵੀਜ਼ਾ ਲਾਇਆ ਇਹਨਾਂ ਦਾ ਕਿ
ਨਹੀਂ, ਦੇਖੋ, ਜਿਹੜਾ ਇਹਨਾਂ ਦਾ ਵੀਜ਼ਾ ਸੀਗਾ, ਇਹ ਡਿਗਰੀ ਇਹਨਾਂ ਨੇ ਸਾਨੂੰ ਦਿੱਤੀ ਆ ਜੋ ਅਸੀਂ ਉਹ 'ਤੇ ਲਾਇਆ। ਸਾਨੂੰ ਇਹ ਸ਼ਾਇਦ ਕਹਿ ਰਹੇ ਸੀ ਬਾਅਦ ਦੇ ਵਿੱਚ ਵੀਜ਼ਾ ਲੱਗਾ, ਸ਼ਾਇਦ ਸਾਡੀ ਡਿਗਰੀ ਜਾਲੀ ਸੀ, ਇਹਦਾ ਸਾਨੂੰ ਸ਼ੱਕ ਆ, ਕਲੀਅਰ ਨਹੀਂ ਹੈਗਾ। ਜੋ ਸਾਨੂੰ ਇਹਨੇ ਡਾਕੂਮੈਂਟ ਦਿੱਤੇ, ਉਹਦਾ ਵੀ ਐਗਰੀਮੈਂਟ ਲਿਖਿਆ ਕਿ ਡਾਕੂਮੈਂਟ ਸਾਰੇ ਇਹਨਾਂ ਨੇ ਸਾਨੂੰ ਆਪ ਦਿੱਤੇ ਹੋਏ।
ਤੁਸੀਂ ਕਹਿ ਰਹੇ ਹੋ ਜਾਲੀ ਡਿਗਰੀ ਦਿੱਤੀ ਸੀ ਇਹਨਾਂ ਨੇ ਤੁਹਾਨੂੰ, ਉਸੇ ਆਧਾਰ ਤੇ ਵੀਜ਼ਾ ਲਾਇਆ ਤੁਸੀਂ?
ਨਹੀਂ, ਅਸੀਂ ਉਸ ਆਧਾਰ 'ਤੇ ਵੀਜ਼ਾ ਨਹੀਂ ਲਾਇਆ। ਸਾਨੂੰ ਇਹਨਾਂ ਨੇ ਡਾਕੂਮੈਂਟ ਲਿਆ ਕੇ ਦਿੱਤੇ ਆਪਣੇ ਕਿ ਇਹ ਸਾਡੇ ਡਾਕੂਮੈਂਟ ਹੈ, ਸਾਡਾ ਵੀਜ਼ਾ ਅਪਲਾਈ ਕਰ ਦਿਓ। ਅਸੀਂ ਵੀਜ਼ਾ ਅਪਲਾਈ ਕਰਤਾ। ਸਾਨੂੰ ਇਹਨਾਂ ਨੇ ਬਾਅਦ ਚ ਕਿਹਾ ਕਿ ਸਾਡੀ ਡਿਗਰੀ ਜਾਲੀ ਸੀ, ਸਾਡਾ ਵੀਜ਼ਾ ਆ ਗਿਆ। ਜਦੋਂ ਸਾਨੂੰ ਬਾਅਦ ਚ ਕਨਫਰਮ ਕੀਤਾ, ਸਾਨੂੰ ਕਾਲਜ ਨੇ ਦੱਸਿਆ, ਕਾਲਜ ਵਾਲੇ ਵੀ ਇੱਥੇ ਖੜ੍ਹੇ ਆ, ਉਹਨਾਂ ਨੇ ਦੱਸਿਆ ਜਦੋਂ ਕੁੜੀ ਉੱਥੇ ਪਹੁੰਚ ਜਾਂਦੀ ਆ ਤੇ ਆਪਦੇ ਪੈਸੇ ਵਾਪਸ ਮੰਗਦੀ ਆ। ਕਾਲਜ ਨੇ ਕਿਹਾ ਕਿ ਬਈ ਤੇਰੀ ਅਸੀਂ ਵੈਰੀਫਿਕੇਸ਼ਨ ਕਰਾਈ ਆ, ਤੇਰੀ ਡਿਗਰੀ ਜਾਲੀ ਹੈ।
ਤੁਸੀਂ ਉਹਦੀ ਕੋਈ ਸ਼ਿਕਾਇਤ ਕੀਤੀ ਹੈ ਵੀ ਜਾਲੀ ਡਿਗਰੀ ਲਾ ਕੇ ਇਹਨਾਂ ਨੇ ਵੀਜ਼ਾ ਲਵਾਇਆ?
ਦੇਖੋ, ਸਾਡੇ ਕੋਲ ਵੀਜ਼ਾ ਲੱਗ ਗਿਆ ਸੀਗਾ ਕਿ ਵੀਜ਼ਾ ਲੱਗਣ ਤੋਂ ਬਾਅਦ ਇਹਨਾਂ ਨੇ ਸਾਡੇ ਤੋਂ ਸ਼ਿਕਾਇਤ ਕੀਤੀ, ਸਾਡੇ ਤੋਂ 25 ਲੱਖ ਰੁਪਏ ਠੱਗ ਲਿਆ। ਹਾਲਾਂਕਿ ਇਹਨਾਂ ਦੀ ਇੱਕ ਵੀਡੀਓ ਜਦੋਂ ਭਾਨਾ ਸਿੱਧੂ ਕੋਲੇ ਪਹਿਲੀ ਵਾਰੀ ਜਾਂਦੇ ਆ, ਉਹ ਵੀਡੀਓ ਰਿਕਾਰਡਿੰਗ ਵੀ ਮੇਰੇ ਕੋਲ ਹੈਗੀ, ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਦਿੱਤੀ ਹੋਈ ਆ ਆਪਣੀ ਰਿਪੋਰਟ ਦੇ ਵਿੱਚ, ਆਪਣੇ ਬਿਆਨਾਂ ਦੇ ਵਿੱਚ, ਜਿੱਥੇ ਕਹਿੰਦਾ ਭਾਨਾ ਸਿੱਧੂ ਨੂੰ ਜਾ ਕੇ ਕਹਿ ਰਿਹਾ ਕਿ ਮੇਰੇ ਨਾਲ 15 ਲੱਖ ਦੀ ਠੱਗੀ ਹੋਈ ਹੈ।
ਜਦੋਂ ਕਿ ਲੜਕੀ ਬਾਹਰ ਚਲੀ ਗਈ, ਫਿਰ ਤੁਹਾਡੇ ਤੇ ਕਿਉਂ ਇਲਜ਼ਾਮ ਲਗਾਏ ਜਾ ਰਹੇ?
ਇਹ ਤਾਂ ਜੀ ਹੁਣ ਉਹ ਜਾਣਨ ਕਿ ਕਿਉਂ ਇਲਜ਼ਾਮ ਲਾ ਰਿਹਾ ਕਿ ਜਿਹੜਾ ਕੰਮ ਉਹਨਾਂ ਨੂੰ ਕਿਹਾ, ਜਿਹੜਾ ਕਾਲਜ ਕਿਹਾ, ਉਸੇ ਕਾਲਜ 'ਚ ਬੱਚਾ ਪਿਆ। ਇਹ ਵੀ ਕਿਹਾ ਕਿ ਮੈਂ ਕਦੇ ਵੀ ਪੈਸੇ ਵਾਪਸ ਮੰਗਣ ਦੀ ਕੋਸ਼ਿਸ਼ ਨਹੀਂ ਕਰਾਂਗੀ। ਆਪਦੇ ਅੰਗੂਠੇ ਲਾਏ ਆ, ਸਾਈਨ ਕੀਤਾ, ਘਰ ਵਾਲੇ ਦੇ ਸਾਈਨ ਆ, ਫਿਰ ਵੀ ਕਿਉਂ ਮੰਗ ਰਹੇ ਪਤਾ ਨਹੀਂ।
ਤੁਹਾਡੀ
ਤੁਸੀਂ ਇਸ ਚੀਜ਼ ਦੀ ਸ਼ਿਕਾਇਤ ਕੀਤੀ ਕਿ ਉਹਨਾਂ ਨੇ ਧੋਖੇ 'ਚ ਰੱਖ ਕੇ ਤੁਹਾਨੂੰ ਜਾਲੀ ਡਿਗਰੀ ਦਿੱਤੀ ਔਰ ਉਹਦੇ ਥਰੂ ਵੀਜ਼ਾ ਲਵਾਇਆ?
ਦੇਖੋ, ਅਸੀਂ ਉਹ ਸਾਰੇ ਬਿਆਨ ਮਾਨਯੋਗ ਐਸਐਸਪੀ ਸਾਹਿਬ ਦੇ ਦਰਜ ਕਰਾ ਚੁੱਕੇ ਹਾਂ ਆਲਰੇਡੀ। ਜਦੋਂ ਉਹਨਾਂ ਨੇ ਸਾਡੇ ਤੋਂ ਦਰਖਾਸਤ ਦਿੱਤੀ, ਸਾਡੇ ਤੋਂ ਦਰਖਾਸਤ ਦਿੱਤੀ ਜੋ ਵੀ ਉਹ ਅੱਜ ਕਲੇਮ ਕਰ ਰਹੇ ਆ, ਇਸ ਦਰਖਾਸਤ ਦੀ ਸਾਡੇ ਕੋਲ ਆਰਟੀਆਈ ਰਿਪੋਰਟ ਆ, ਜਿਹਦੇ ਸਾਫ਼-ਸਾਫ਼ ਰਿਪੋਰਟ ਦੇ ਵਿੱਚ ਲਿਖਿਆ ਕਿ ਇਸ ਤਰ੍ਹਾਂ ਦਰਖਾਸਤੀ ਵੱਲੋਂ ਲਗਾਏ ਦੋਸ਼ਾਂ ਵਿੱਚ ਕੋਈ ਵੀ ਸੱਚਾਈ ਨਹੀਂ ਪਾਈ ਗਈ।
ਲੜਕੀ ਨੂੰ ਬਾਹਰ ਗਏ ਕਿੰਨਾ ਚਿਰ ਹੋ ਗਿਆ?
ਆ ਮੈਨੂੰ ਲੱਗਦਾ 1.5 ਸਾਲ ਤੋਂ ਉੱਪਰ ਹੀ ਹੋ ਗਿਆ ਹੁਣ।
ਡੇਢ ਸਾਲ ਬਾਅਦ ਅੱਜ ਜਿਹੜਾ ਤੁਸੀਂ ਕਹਿ ਰਹੇ ਕਿ ਪਹਿਲਾਂ ਇਸ ਮੋਹਾਲੀ ਇਹ ਚੀਜ਼ ਹੋਈ ਹੈ ਤੇ ਹੁਣ ਤੁਹਾਡੇ ਨੂੰ ਕੀ ਮੰਗ ਕੀ, 25 ਲੱਖ ਕਿਉਂ ਮੰਗ ਰਹੇ ਆ, ਕਿਸ ਚੀਜ਼ ਦਾ ਮੰਗ?
ਹਾਂਜੀ, ਇਹੀ ਤਾਂ ਗੱਲ ਦੀ ਸਮਝ ਨਹੀਂ ਆ ਰਹੀ। ਬੱਚਾ ਉੱਥੇ ਸੈੱਟ ਆ।
ਤੁਹਾਡੀ ਗੱਲਬਾਤ ਨਹੀਂ ਹੋਈ?
ਹਾਂਜੀ, ਆ ਹੁਣ ਕਾਨਫਰੰਸ ਤੋਂ ਪਹਿਲਾਂ ਆਇਆ, ਕਹਿੰਦਾ ਸਾਡਾ 25 ਲੱਖ ਰੁਪਈਆ ਮੋੜੋ ਜੀ, ਜਿਹੜੀ ਤੁਸੀਂ ਠੱਗੀ ਕੀਤੀ ਆ।
ਤੁਹਾਨੂੰ ਅੱਜ ਸਵੇਰੇ ਫੋਨ ਵੀ ਆਇਆ ਸੀ।
ਵਿੱਚ ਕਹਿੰਦੇ ਤੁਸੀਂ ਸਾਡੇ ਫੰਡ ਲਾਏ ਸੀ, ਉਹਦੇ ਸਾਡੇ ਪੈਸੇ ਲਏ ਸੀ, ਸਾਡੇ ਡਾਕੂਮੈਂਟ ਲਾਏ ਸੀ। ਇਹੋ ਜਿਹੀ ਕੋਈ ਗੱਲ ਨਹੀਂ। ਸ਼ੁਰੂ ਤੋਂ ਲੈ ਕੇ ਪੰਜਾਬ ਸਰਕਾਰ ਨੂੰ ਵੀ ਇਸ ਗੱਲ ਦਾ ਪਤਾ ਕਿ ਮੈਂ ਠੱਗਾਂ ਦੇ ਵਿਰੁੱਧ ਬੋਲਦਾ ਆਇਆ। ਹੁਣ 1.5-2 ਸਾਲ ਬਾਅਦ ਪਤਾ ਨਹੀਂ ਕੀ ਕਿਸੇ ਨੇ ਪੈਸੇ ਦੇ ਤੇ ਕਿਸੇ ਨੇ ਖਰੀਦ ਲਿਆ, ਕਿਸੇ ਨੇ ਇਹ ਕਹਿਤਾ ਕਿ ਵੀ ਸਪੀਕਰ ਸਿੰਘ ਨੂੰ ਬਦਨਾਮ ਕਰੋ। ਮੈਨੂੰ ਨਹੀਂ ਪਤਾ ਇਸ ਗੱਲ ਦਾ, ਮੈਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦਾ, ਪਰ ਹੋ ਸਕਦਾ ਕੁਛ ਵੀ ਹੋ ਗਿਆ ਹੋਵੇ। ਪਰ ਕਿਹੜੀ ਗੱਲ ਤੋਂ ਇਲਜ਼ਾਮ ਲਾ ਰਹੇ ਪਤਾ ਨਹੀਂ, ਪਰ ਇਹ ਸਰਾਸਰ ਬਦਨਾਮ ਕਰਨ ਦੀ ਕੋਸ਼ਿਸ਼ ਆ। ਸਿਰਫ ਆਪਣੀ ਫੀਸ ਤੋਂ ਬਿਨਾਂ ਜਾਂ ਜਿਹੜੇ ਬੱਚੇ ਦਾ ਵੀਜ਼ਾ ਲੱਗ ਗਿਆ ਉਸ ਤੋਂ ਬਿਨਾਂ ਕਿਸੇ ਤੋਂ 2 ਲੱਖ, 5 ਲੱਖ, 10 ਲੱਖ ਲਿਆ ਤੇ ਬੱਚੇ ਦਾ ਕੰਮ ਨਹੀਂ ਕੀਤਾ, ਸਾਨੂੰ ਅੱਗੇ ਜਿੱਥੇ ਮਰਜ਼ੀ ਖੜ੍ਹਾ ਕਰ ਲੈ। ਪਰ ਜਿਹੜੇ ਬੱਚੇ ਦਾ ਕੰਮ ਹੋ ਗਿਆ, ਬੱਚਾ ਉੱਥੇ ਬੈਠਾ, ਘਰ ਵਾਲਾ ਦਾ ਚਲਾ ਗਿਆ, ਸੈੱਟ ਆ, ਪੈਸੇ ਕਮਾ ਰਿਹਾ, ਅੱਜ 2 ਸਾਲ ਬਾਅਦ ਇਲਜ਼ਾਮ ਲਾ ਰਿਹਾ, ਤਾਂ ਫਿਰ ਤਾਂ ਇਹ ਬਿਜ਼ਨਸਮੈਨ ਨੂੰ ਖਤਰਾ ਹੀ ਆ ਨਾ। ਅਸੀਂ ਨਹੀਂ ਕਹਿੰਦੇ ਸਾਰੇ ਏਜੰਟ ਸਹੀ ਆ, ਪਰ ਜੇ ਬਹੁਤ ਏਜੰਟ ਠੱਗ ਆ ਤੇ ਠੱਗਾਂ ਦੇ ਵਿਰੁੱਧ ਸਭ ਤੋਂ ਵੱਧ ਮੈਂ ਬੋਲਿਆ। ਜਾਲੀ ਡਿਗਰੀਆਂ ਜਦੋਂ ਬਣਾਉਣ ਲੱਗਿਆ, ਸਭ ਤੋਂ ਵੱਧ ਤੁਸੀਂ ਵੀਡੀਓ ਕੱਢ ਕੇ ਦੇਖ ਲਓ ਕਿ ਜਾਲੀ ਡਿਗਰੀ ਦੇ ਖਿਲਾਫ ਮੈਂ ਕਿੰਨਾ ਬੋਲਿਆ। 80-80 ਮਿਲੀਅਨ ਵਿਊ ਆਏ ਹੋਏ ਆ। ਜਾਲੀ ਡਿਗਰੀਆਂ ਦਾ ਕੰਮ ਤਕਰੀਬਨ ਤਕਰੀਬਨ 90% ਪੰਜਾਬ 'ਚੋਂ ਬੰਦ ਹੋ ਗਿਆ।
ਸਪੀਕਰ ਜੀ, ਸਭ ਤੋਂ
ਵਾਰਨਿੰਗ ਵੀ ਦਿੱਤੀ ਹੈ ਕਿ ਸੰਬੋਧਨ ਦੌਰਾਨ ਕਿ ਜੇਕਰ ਉਹ ਦੁਬਾਰਾ ਤੁਹਾਡੇ ਆਫਿਸ ਆਉਂਦੇ ਆ, ਟੀਮ ਨੂੰ ਪਰੇਸ਼ਾਨ ਕਰਦੇ ਆ, ਫੋਨ ਕਰਦੇ ਆ, ਤਾਂ ਉਸਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਕਿਸ ਤਰ੍ਹਾਂ ਦਾ ਇਹ ਬਿਆਨ ਸੀ?
ਦੇਖੋ ਜੀ, ਇਸ ਤਰ੍ਹਾਂ ਦਾ ਬਿਆਨ ਸੀ ਕਿ ਅਸੀਂ ਪ੍ਰਸ਼ਾਸਨ ਨੂੰ ਆਲਰੇਡੀ ਇੱਕ ਕੇਸ ਸਾਡਾ ਉਹਨਾਂ ਨਾਲ ਚੱਲ ਰਿਹਾ ਡੈਫੇਮੇਸ਼ਨ ਦਾ, ਕਿ ਸਾਨੂੰ ਉਹ ਧਮਕਾ ਰਹੇ ਆ, ਸਾਨੂੰ ਉਹ ਡਰਾ ਰਹੇ ਆ। ਤੇ ਅਸੀਂ ਹੁਣ ਇਹ ਜਿਹੜਾ ਬਿਆਨ ਮੈਂ ਦਿੱਤਾ ਕਿ ਉਹ ਆਪਦੇ ਜ਼ਿੰਮੇਵਾਰ ਇਸ ਕਰਕੇ ਹੋਣਗੇ ਕਿ ਦੇਖੋ, ਜੇ ਹੁਣ ਸਾਡੇ ਕੋਈ ਆ ਕੇ ਸਿਰ 'ਚ ਕੁਝ ਮਾਰੂਗਾ ਤਾਂ ਅਸੀਂ ਉਹਨੂੰ ਕੀ ਰਿਸਪੌਂਡ ਕਰਾਂਗੇ? ਸਤਿ ਸ੍ਰੀ ਅਕਾਲ ਕਵਾਂਗੇ? ਅਸੀਂ ਪੰਜਾਬ ਜਨਮ ਲਿਆ, ਅਸੀਂ ਕੀ ਕਵਾਂਗੇ? ਪ੍ਰਸ਼ਾਸਨ ਨੂੰ ਇਸੇ ਕਰਕੇ ਕਿਹਾ ਕਿ ਉਹਨਾਂ ਤੇ ਪਹਿਲਾਂ ਰੋਕ ਲਾਓ।